कट्ठे हुए एक संपर्क मीटिंग की है सारे मोदी शहर द्या डिस्ट्रिक सरकार ने मुहिम चलाई है पदर से नशिया विरुद्ध और एंटी सोशल एलीमेंट्स विरुद्ध सारी आप जायजा लिता और फीडबैक लिती है लोगों ने पॉइंट्स असि नोट किते हैं कि अगे ਇਸ ਤਰ੍ਹਾਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏ ਤੇ ਬੜੀ ਰੋਟਫੁੱਲ ਮੀਟਿੰਗ ਹੋਈ ਹੈ ਜਿਹੜਾ ਕਿ ਸਭ ਪਦਰਤੇ ਲੋਗ ਆਏ ਨੇ ਲੋਕਾਂ ਨੇ ਆਪਣੇ ਸੁਝਾਅ ਦਿੱਤੇ ਜਿਹੜਾ ਕਿ ਅੱਗੇ ਸੋਸਾਇਟੀ ਨੂੰ ਇੰਪਰੂਵ ਕਰਨ ਲਈ ਬਹੁਤ ਹੀ ਅੱਗੇ ਆਣਗੇ ਸਾਡੇ ਕੰਮ ਸਰ ਇਸ ਸਮੇਂ ਜੋ ਸਟਾਫ

सगड़ी कार्रवाई की जाएगी सर देखिएगा जब पुलिस कोई कार्रवाई कर रही है दर्शक राव बिट्टी ये बात कोई नहीं मस्ती वाला कोई स्वास्थ्य पर कोई राय नहीं कोई ऐसी कोई गलती है यकीन मैं कैसे कह सकता है कोई मतलब है कोई चीज रुकनी है सर जो इड ऑफ चल रहा जा रहा साहब ने होने मनून सारी दतिया फिगर्स बहुत ही एनकरेजिंग फिगर्स निकली हैं आज तक एनी एनी मात्रा थे एनी ज्यादा फिगर्स नहीं राइज हुई हैं एनए टाइटलरस फड़े गए हैं एनी प्रॉपर्टी कन्फिस्केट हुई है उन्होंने और जेडा की बहुत तगड़ा डिटरेंट आ गया है लोग मतलब एक बहुत तगड़ा मैसेज पहुंचा है सोसाइटी के के ए हुन सरकार पीछे हटने वाली नहीं है इस मुहिम तो ਦੇ मतलब ਇਹ बहुत ही अच्छा है गा चल रहा है ਜਰਾ ज़रा ਕਰਦੇ ਆਂ ਐਂਟੀ ਡਰੋਨ ਸਿਸਟਮ ਕਿਹਦਾ ਕੰਮ ਆਵੇਗਾ ਸਾਡੇ ਇਸ ਖੇਤਰ ਦੇ ਐਸ ਇਸ ਸਾਹਿਬ ਦੇਖੋ ਐਂਟੀ ਡਰੋਨ ਸਿਸਟਮ ਆਲਰੇਡੀ ਮਨੀ ਕੁਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਲਾਂਚ ਕਰ ਦਿੱਤਾ ਗਿਆ ਹੈਗਾ ਇਨੀਸ਼ੀਅਲ ਜਿਹੜੇ ਹੈਗੇ ਪਲੇਸਮੈਂਟ ਹੋ ਗਈ ਹੈਗੀ ਐਮ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਲਦੀ ਐਂਟੀ ਡਰੋਨ ਸਿਸਟਮ सू थोड़ा इस पास इनकरेज करना चाहिए बच्चों के कि ग्राउंड चाह और जिस तरह मतलब एडमिनिस्ट्रेस अ करेंगे गलत कोई कॉम्पीटिशन कराई जा बच्चों ने जिस तरह क्रिकेट मैच हो गए या हो बच्ची पार्टीसिपेष ज्यादा हो गए स्पोर्ट्स बारे तो तो वालों भी सूचना कि हलो हलो हाँ जी ਸਾਰੇ ਚੰਗੇ ਵੀ ਸਾਨੂੰ ਸੀ ਲੋਕਾਂ ਨਾਲ ਜੁੜੇ ਉਸ ਜਾਣਦੇ ਤੇ ਨਾ ਮੈਂ ਵੀ ਤੁਹਾਡੇ ਪਕੌੜੇ ਦੋ ਕਾਦੇ ਆ ਵੇਸਣਾ ਖਾਦਾ ਨਾ ਘੇਰਦਾ ਨਹੀਂ ਆ ਜੇਰਾ ਮੇਰੀ ਮੰਜ ਦਾ ਬਾਈਸ ਤੋਂ ਆਉਂਦੀ ਜਣਾ ਮੈਂ ਸਾਨੀ ਕੇ ਅੰਦਰ ਦਾ ਮੈਂ ਬਣਾ ਕਾਫੀ ਕੰਮ ਕਰ ਸੀ ਤੋਂ ਇਹ ਮੇਰੇ ਸਾਥ ਕੀ ਬੈਠੀਏ ਮੇਰੇ ਰਾਈਟ ਸਾਈਡ ਲੈ ਕੇ ਸਵਾਰ ਨਾ ਕਰ ਜਾਣਗਾ ਇਹ ਸਾਰੇ ਚੀਜ਼ੇ ਜਿਹੜੇ ਜੁਨਾ ਪਾ ਜਾਣਦੇ ਆ ਮੈਨੂੰ ਇੱਕਦਮ ਮਹਿਸੂਸ ਹੁੰਦਾ ਕਿ ਸਾਰੇ ਚੀਜ਼ੇ ਲੋਕਾਂ ਲਈ ਕਾਰਵਾ ਇਹਨੋ ਇਨੀਸ਼ੀਏਟਿਵ ਖਤਮ ਨਹੀਂ ਕੀਤਾ ਜਾ ਸਕਦਾ ਮਸ਼ੀਨ ਖਤਮ ਦਾ ਬੜਾ ਸਿਲਾ ਹੋ ਜੀ ਨਹੀਂ ਆ ਪਾਤੀਆ ਹੀ ਰਹੀ ਮੰਨਣਾ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਜਿਹੜੇ ਡਾਇਰੈਕਟ ਕੋਈ ਤੰਦੂਰ ਨਾਲ ਅੰਦਰ ਲਾਤੇ ਨੇ ਇਹ ਨਹੀਂ ਤੇ ਇਹ ਘਟਨਾ ਨਹੀਂ ਤੇ ਜਿਹਨਾਂ ਦੀ ਜ਼ਿੰਮੇਵਾਰੀ ਵੱਢੀ ਆ ਉਹ ਸਮਝਦੇ ਨਹੀਂ ਮੈਂ ਉਹੀ ਸੋਚਿਆ ਕਿ ਚੰਗਾ ਹੁੰਦਾ ਕਿ ਉਹ ਅਮਰੰਸੀ ਕਾਲ ਆਈਏ ਮੈਨੂੰ ਵੀ 12 ਵਜੇ ਸਵਾ 12 ਵਜੇ ਪਤਾ ਲੱਗਿਆ ਜੀ ਮੇਰੇ ਦੋਸਤ ਨੇ ਕਾਲ ਕੀਤੀ ਮੈਂ ਆ ਗਿਆ ਬਿੰਦੇ ਦਾ ਪਤਾ ਹੈ ਨੂੰ ਦੋ ਪਿੰਦੇ ਨੇ ਕਿ ਚਾਰ ਪਿੰਦੇ ਨੇ ਉਹ ਤਾਂ ਮਦਦ ਸੇਗਾ ਉੱਥੇ ਇਹ ਚਾਹੀਦਾ ਮੇਰੀ ਸੋਚ ਹੈ ਕਿ ਸਿਬਲ ਚ ਪੋਸਾਈ ਜਾਵੇ ਸਿਬਲ ਉਹ ਨੰਬਰ ਦੇ ਵਿੱਚ ਜਾ ਕੇ ਤੁਸੀਂ ਆਪਣਾ ਬਿਗ ਡੈਕ ਲੈ ਸਕਦੇ ਹੋ ਪਰ ਉਹਨੂੰ ਉਹ ਜਿਹੜੀ ਜਿਹੜੀ ਤੁਹਾਡੀ ਜਿਹੜੀ ਇਨਪੁਟ ਹੈ ਹਰ ਇੱਕ ਇਨਪੁਟ ਨੂੰ ਬੋਟੀ ਹਾਇਸ ਤੋਂ ਮੰਨ ਕੇ ਹੁੰਦਾ ਕਲੀ ਕਲੀ ਚਿੰਨੂ ਮੰਨ ਕੇ ਹੁੰਦਾ ਕਿ ਜੇ ਆ ਸਪੈਸੀਫਿਕ ਇਨਪੁਟ ਆਈ ਤਾਂ ਇਹ ਟੈਕਨੀਕ ਆ ਰਹੀ ਕਿ ਤੁਸੀ ਮਤਲਬ ਆ ਦਿਨ ਦੇ ਵਿੱਚ ਕੰਮ ਹੋ ਹੀ ਗਏ ਨੇ ਉਸ ਤੋਂ ਮੈਂ ਸਮਝਾ ਲਿਆ ਕਿ ਤੁਸੀਂ ਉਹਨੂੰ ਵੀ ਜਰੂਰ ਹਾਈਲਾਈਟ ਕਰੋ ਥੈਂਕ ਯੂ ਲੈਟਸ ਆ ਮੈਂ ਅਗਲਾ ਦੂਜੇ ਸੈਸ਼ਨ ਕੋਰਡੀਨੇਟਰ ਸਮੇਂ ਸੈਸ਼ਨ ਸੀ ਸਿੱਧਾ ਪੰਨਾ ਸ਼ੇਅਰ ਲਾ ਕੇ ਫੰਦਾ ਪੜ੍ਹ ਲੈਣੇ ਆ ਉਹ 2 ਦਾ 3 ਮਿੰਟ ਅੰਦਰ ਜਾਂਦਾ ਹੈ ਉਹ ਬਾਹਰ ਆ ਜਾਂਦਾ ਉਹ ਜਦੋਂ ਤੱਕ ਸਰਪੰਚਾਂ ਦੇ ਕਾਫੀ ਕਰਦਾ ਹਾਰੇ ਕਿ ਨਾ ਜਾਵੇ ਬਾਹਰ ਆ ਕੇ ਦੂਸਰਾ ਕੰਮ ਸ਼ੁਰੂ ਕਰਦਾ ਹੈ ਅਸੀਂ ਕਿਉਂ ਨਹੀਂ ਉਸ ਤੋਂ ਬਾਅਦ ਕਹਿਤਾ ਦੇ ਕਿ ਕੀ ਕਰਦਾ ਬਕੇ ਜਿਹੜੀ ਜਿਹੜੀ ਕਰਦਾ ਹੈ ਸਾਰੇ ਦੇਖੋ ਜਾਨੀ ਉਹ ਇਹਦੇ ਤੇ ਕੀ ਕਰਕੇ ਅਪਡੇਟ ਕਰਵਾਇਆ ਕਰਵਾਇਆ ਕਰਦਾ ਪਿਆ ਕਿਉਂਕਿ ਦੇਖੋ ਮੈਂ ਉਹਦੇ ਸ਼ਮੀਤ ਨੂੰ ਆ ਜਿਹੜਾ ਬੰਦਾ ਇੱਕ ਵਾਰ ਜੇਲ੍ਹ ਤੋਂ ਬੇਲ ਆਊਟ ਹੋ ਗਿਆ ਉਹਨੂੰ ਕੋਈ ਅਸੀਂ ਰੈਗੂਲੇਸ਼ਨਸ ਨਹੀਂ ਕਰਦੇ ਦੇਖੋ ਆਹ ਜਿਹੜਾ ਬਾਚਨ ਸ਼ੁਰੂ ਹੋ ਰਿਹਾ ਹੈ ਇਹ ਬਣਾ ਨੇ ਸ਼ੇਅਰ ਦੇ ਵਿੱਚ ਅਸੀਂ ਨਾਲ ਪੂਰਤ ਕਰਨਾ ਜਿਹੜਾ ਡਾਕਟਰ ਵੀ ਬੜਾ ਇੱਕ ਪੁਆਇੰਟ ਰੱਖਿਆ ਸੀ ਉਹਦੇ ਇਸ ਵੀ ਮੈਂ ਐਡ ਕਰਨਾ ਹੈ ਕਿ ਕਿ ਇਹ ਤਾਂ ਨਹੀਂ ਹੈ ਕਿ ਅਸੀਂ ਸਾਰੇ ઘરે ਅਸ਼ਰਮ ਨਹੀਂ ਆਇਆ ਨੂੰ ਅਸੀਂ ਕਿਹਨਾਂ ਚੱਲਦੇ ਸੱਜੇ ਵੀ ਤੇ ਸਰਕਾਰ ਦੀ ਵੀ ਕੋਈ ਚੁਕਰੀ ਪੀਅਰ ਹੈ ਐਸਾ ਐਡਿਕਟ ਐਕਚੁਅਲੀ ਬਣਾਇਆ ਗਿਆ ਹੈ ਕਿ ਜਿਹੜਾ ਸਦਾ ਨਸ਼ੇ ਦੇ ਜਿਸ ਤਰ੍ਹਾਂ ਦੇ ਵਿੱਚ ਆਦਾ ਉਹ ਵੇਸ਼ੀ ਤਲੀ ਆਪਾਂ ਉਹਨੂੰ ਕਿਵੇਂ ਕਹਿੰਦੇ ਹੈਗੇ ਇਸੇ ਨਾਲ ਨਾਲ ਤੁਹਾਨੂੰ ਆਪਾਂ ਕਹਿ ਸਕਦੇ ਹੈ ਕਿ ਉਹ ਕੋਈ ਬਿਮਾਰ ਹੈ ਉਹਦੇ ਵਾਸਤੇ ਕੇਂਦਰ ਉਹਨਾਂ ਨੂੰ ਦਾਖਲ ਕਰਾ ਕੇ ਉਹਨੂੰ ਡੀਡਿਕ ਕਰਦੇ ਹੈ ਅਸੀਂ ਜਿਹੜਾ ਸਾਡਾ ਜਿਹੜਾ ਕ੍ਰਿਮਨਲ ਇਨਫੋਰਸਮੈਂਟ ਪਾਰਟ ਹੈ ਉਹ ਉਹਨੇ ਲੋਕਾਂ ਲਈ ਹੈ ਜੋ ਕਿ ਨਸ਼ਾ ਵੇਚ ਰਹੇਗੇ ਤੇ ਜਿਹੜੇ ਕੀ ਪੈਦਲ ਹੈ ਅਸੀਂ ਵੀ ਤਾਂ ਤੁਹਾਨੂੰ ਸ਼ਹਿਰਾਂ ਨੂੰ ਵੀ ਬੇਨਤੀ ਕਰਾਂਗਾ ਅਸੀਂ ਅੱਗੇ ਅਸੀਂ ਇਸ ਜੀ ਨੂੰ ਕਰਾਂਗੇ ਜਿਹੜੇ ਜਿਹੜੇ ਨਸ਼ੇ ਤੋਂ ਗਰਸਤ ਜਿਹੜੇ ਹੈਗੇ ਉਹਨਾਂ ਸ਼ਹਿਰਾਂ ਨੂੰ ਸ਼ਹਿਰਾਂ ਨੂੰ ਮੇਨ ਸਟ੍ਰੀਟ ਤੇ ਲਿਆਵਾਂਗੇ ਅਸੀਂ ਜਿਹੜਾ ਹੈਗਾ ਥਗੀ ਪਦਸ ਤੇ ਸੋਮੇਦਾਰੀ ਉਹ ਮੇਰਾ ਵੀ ਸੁਝਾਅ ਹੁੰਦਾ ਹੋਵੇ ਮੈਂ ਤਾਂ ਕਹਿੰਦਾ ਇਹ ਚੀਜ਼ ਦੱਸਦਾ ਜਿਹੜਾ ਤੁਸੀਂ ਸੁਝਾਅ ਦਿੱਤਾ ਹੈ 올ਰੀਡੀ ਕੰਨੀ ਟੇਕਪ ਹੋ ਚੁੱਕਾ ਹੈ ਹਾਂਜੀ ਅਸੀਂ ਤੁਸੀਂ ਦੇਖਿਆ ਵੀ ਹੋਣਾ ਤੁਹਾਨੂੰ ਮੈਸੇਜ ਵੀ ਆਇਆ ਹੋਣਾ ਅਸੀਂ ਅਵੇਅਰਨੈਸ ਕੈਂਪੇਨ ਵੀ ਪਿੰਡਾਂ ਈ ਵੀ ਹੋ ਰਹੀਆਂ ਉਹ ਵੀ ਮੈਂ ਤੁਹਾਨੂੰ ਦੱਸਿਆ ਕੋਈ ਸਲਾਈਨ ਤੇ ਕਿਤੇ ਜਾ ਕੇ ਕੋਈ ਵਟਸਐਪ ਨਹੀਂ ਬਿਲਕੁਲ ਨਹੀਂ ਵਟਸਐਪ ਨਹੀਂ ਉਹ ਨੰਬਰ ਤੇ ਆਪਣਾ ਜਿਹੜਾ ਕੋਡ ਦਾ ਕੋਡ ਨਸ਼ਾ ਵੇਚਦਾ ਹੈ ਉਹਦੀ ਤੁਸੀਂ ਡੀਟੇਲ ਦੱਸੋ ਬਾਰੇ ਕੋਈ ਇਨਫੋਰਮੇਸ਼ਨ ਉਹ ਤੁਸੀਂ ਦੱਸੋ